Harff Punjabi ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ ਤੇ ਪਿਆਰੇ ਦਰਸ਼ਕੋ, ਇਸ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਵਿੱਚ ਮੈਂ ਦੱਸਣ ਜਾ ਰਹੀ ਹਾਂ ਭਾਰਤ ਦੀ ਪਹਿਲੀ ਮਹਿਲਾ ਅਧਿਆਪਕਾ ਤੇ ਸਕੂਲ ਹੈਡਮਿਸਟਰਸ ਸਵਿਤਰੀ ਬਾਈ ਫੂਲੇ ਬਾਰੇ। ਸਵਿਤਰੀ ਬਾਈ ਫੂਲੇ ਦਾ ਜਨਮ ਤਿੰਨ ਜਨਵਰੀ ਅਠਾਰਾਂ ਸੌ ਇਕੱਤੀ ਨੂੰ ਹੋਇਆ। ਪਿਤਾ ਖੰਦੋਜੀ ਨੇਵਸੇ ਤੇ ਮਾਤਾ ਦਾ ਨਾਮ ਲਕਸ਼ਮੀ ਸੀ। ਬਾਲ ਉਮਰ 'ਚ ਸੀ ਹੀ ਉਹਨਾਂ ਦਾ ਵਿਆਹ ਨੌ ਸਾਲ ਦੀ ਉਮਰ 'ਚ ਅਠਾਰਾਂ ਸੌ ਚਾਲੀ 'ਚ ਜੋਤੀਬਾ ਫੂਲੇ ਨਾਲ ਹੋਇਆ। ਜੋਤੀਬਾ ਫੂਲੇ ਇੱਕ ਅਗਾਂਹਵਧੂ ਵਿਚਾਰਾਂ ਦੇ ਮਰਦ ਸਨ, ਜਿਹੜੇ ਕਿ ਸੁਧਾ ਸਮਾਜ ਸੁਧਾਰ ਅੰਦੋਲਨਾਂ ਵਿੱਚ ਵੀ ਜਿਨ੍ਹਾਂ ਨੇ ਕਾਫੀ ਯੋਗਦਾਨ ਪਾਇਆ। ਉਹਨਾਂ ਨੇ ਆਪਣੀ ਪਤਨੀ ਸਵਿਤਰੀ ਬਾਈ ਫੂਲੇ ਨੂੰ ਇੱਕ ਅਜਿਹਾ ਮਾਹੌਲ ਦਿੱਤਾ ਕਿ ਉਹ ਵੀ ਵੱਧ ਚੜ੍ਹ ਕੇ ਇਹਨਾਂ ਮੁਹਿੰਮਾਂ ਦਾ ਹਿੱਸਾ ਬਣ ਸਕਣ ਅਤੇ ਨਾਲ ਨਾਲ ਉਹ ਵੀ ਵਿੱਦਿਆ ਦੇ ਖੇਤਰ 'ਚ ਅੱਗੇ ਆਉਣ। ਜਦੋਂ ਉਸ ਉਸ ਵੇਲੇ ਦੀਆਂ ਸਮਾਜਿਕ ਚੁਣੌਤੀਆਂ ਬਹੁਤ ਸਨ, ਜਿਵੇਂ ਕਿ ਵਿਧਵਾ ਵਿਆਹ ਦੀ ਆਗਿਆ ਨਹੀਂ ਸੀ, ਬਾਲ ਵਿਆਹ ਸੀ, ਬਹੁ ਪਤਨੀ ਵਿਆਹ ਸੀ ਅਤੇ ਅੰਧ ਵਿਸ਼ਵਾਸ, ਰੂੜੀਵਾਦ, ਛੂਤ ਛਾਤ, ਇਸਤਰੀਆਂ ਨਾਲ ਮਾਨਸਿਕ ਅਤੇ ਸਰੀਰਕ ਜ਼ੁਲਮ, ਦਲਿਤਾਂ ਨਾਲ ਵਿਹਾਰ ਮਾੜਾ ਵਿਵਹਾਰ, ਇਹ ਸਾਰੇ ਨੂੰ ਦੇਖ ਕੇ ਸਵਿਤਰੀ ਬਾਈ ਫੂਲੇ ਅਤੇ ਮਹਾਤਮਾ ਜੋਤੀਬਾਈ ਫੂਲੇ ਨੇ ਅੱਗੇ ਹੋ ਕੇ ਔਰਤਾਂ ਦੇ ਹੱਕ 'ਚ ਨਿੱਤਰੇ ਅਤੇ ਉਹਨਾਂ ਨੇ ਵਿਧਵਾ ਵਿਆਹ, ਛੂਤ ਛਾਤ ਮਿਟਾਉਣ ਅਤੇ ਔਰਤ ਦੀ ਮੁਕਤੀ ਅਤੇ ਦਲਿਤ ਔਰਤਾਂ ਨੂੰ ਸਿੱਖਿਅਤ ਬਣਾਉਣ ਦਾ ਬੀੜਾ ਚੁੱਕਿਆ। ਇਸ ਕੰਮ ਦੇ ਵਿੱਚ ਉਹਨਾਂ ਨੇ ਪਹਿਲਾਂ ਤਾਂ ਅਠਾਰਾਂ ਸਕੂਲ ਖੋਲ੍ਹੇ, ਜਿਹੜੇ ਕਿ ਉਹਨਾਂ ਵਾਸਤੇ ਬੜਾ ਇੱਕ ਚੈਲੰਜਿੰਗ ਕੰਮ ਸੀ। ਉਹਨਾਂ ਨੇ ਪੰਦਰਾਂ ਮਾਰਚ ਅਠਾਰਾਂ ਸੌ ਬਵੰਜਾ ਤੱਕ ਲਗਭਗ ਇੱਕ ਦੇ ਬਾਅਦ ਇੱਕ ਸਕੂਲ ਖੋਲ੍ਹਦੇ ਗਏ ਬਿਨਾਂ ਕਿਸੇ ਆਰਥਿਕ ਮਦਦ ਦੇ। ਇਹ ਵਰਣਨਯੋਗ ਹੈ ਕਿ ਉਸ ਸਮੇਂ ਉਹਨਾਂ ਨੂੰ ਬਹੁਤ ਸਾਰੀਆਂ ਚੁਣੌਤੀਆਂ ਦਾ ਵੀ ਸਾਹਮਣਾ ਕਰਨਾ ਪਿਆ। ਅਤੇ ਇਸ 'ਤੇ ਮੈਂ ਇੱਕ ਹੋਰ ਗੱਲ ਦੱਸਣਾ ਚਾਹਾਂਗੀ ਕਿ ਸਵਿਤਰੀ ਬਾਈ ਫੂਲੇ ਆਪਣੇ ਵਿਆਹ ਵੇਲੇ ਬਿਲਕੁਲ ਅਨਪੜ੍ਹ ਸਨ ਅਤੇ ਆਪਣੇ ਪਤੀ ਦੇ ਸਹਿਯੋਗ ਦੇ ਨਾਲ ਹੀ ਉਹਨਾਂ ਨੂੰ ਪੜ੍ਹਨ ਦਾ ਮੌਕਾ ਮਿਲਿਆ ਅਤੇ ਉਹਨਾਂ ਨੇ ਉਹਨਾਂ ਨੂੰ ਜਦੋਂ ਘਰ ਦੇ ਕੰਮਾਂ ਅਤੇ ਖੇਤਾਂ ਦੇ ਵਿੱਚ ਕੰਮ ਕਰਨ ਦੇ ਨਾਲ ਨਾਲ ਉਹਨਾਂ ਨੂੰ ਸਿੱਖਿਆ ਉਹਨਾਂ ਨੇ ਗ੍ਰਹਿਣ ਕੀਤੀ ਅਤੇ ਉੱਚ ਸਿੱਖਿਆ ਉਹਨਾਂ ਨੇ ਜੋਤੀਬਾ ਫੂਲੇ ਦੇ ਦੋਸਤਾਂ ਸਾਖਾ ਰਾਮ ਜਸ਼ਵੰਤ ਅਤੇ ਕੇਸ਼ਵ ਸ਼ਿਵ ਰਾਮ ਦੀ ਜ਼ਿੰਮੇਵਾਰੀ ਨਾਲ ਪੂਰੀ ਕੀਤੀ। ਪਹਿਲਾਂ ਉਹਨਾਂ ਨੇ ਅਹਿਮਦਨਗਰ ਵਿੱਚ ਅਮਰੀਕੀ ਮਿਸ਼ਨਰੀ ਦੁਆਰਾ ਇੱਕ ਕੋਰਸ ਕੀਤਾ, ਦੂਜਾ ਕੋਰਸ ਪੂਨੇ ਦੇ ਵਿੱਚ ਉਹਨਾਂ ਨੇ ਕੀਤਾ ਆਮ ਸਕੂਲ ਵਿੱਚ, ਅਤੇ ਉਸ ਤੋਂ ਬਾਅਦ ਉਹਨਾਂ ਨੇ ਸਿਖਲਾਈ ਇਹ ਪ੍ਰਾਪਤ ਕਰਕੇ ਉਹ ਪਹਿਲਾਂ ਸਕੂਲ ਦੀ ਭਾਰਤੀ ਮਹਿਲ ਮਹਿਲਾ ਅਧਿਆਪਕਾ ਬਣੀ ਅਤੇ ਫਿਰ ਹੈਡਮਿਸਟਰਸ ਬਣੀ। ਇਹ ਉਹਨਾਂ ਨੂੰ ਵਿਰੋਧ ਦਾ ਵੀ ਸਾਹਮਣਾ ਕਰਨਾ ਪਿਆ। ਰੂੜੀਵਾਦੀ ਵਿਚਾਰਾਂ ਵਾਲੇ ਸਥਾਨਕ ਭਾਈਚਾਰੇ ਵੱਲੋਂ ਉਹਨਾਂ ਨੂੰ ਪੱਥਰ ਮਾਰੇ ਜਾਂਦੇ, ਗੋਬਰ ਉਹਨਾਂ 'ਤੇ ਸੁੱਟਿਆ ਜਾਂਦਾ ਜਾਂ ਫਿਰ ਜ਼ਬਾਨੀ ਦੁਰਵਿਵਹਾਰ ਕੀਤਾ ਜਾਂਦਾ ਜਾਂ ਕਦੇ ਮਾਰਿਆ ਕੁੱਟਿਆ ਜਾਂਦਾ। ਉਹ ਅਕਸਰ ਸਕੂਲ ਵਿੱਚ ਇੱਕ ਵਾਧੂ ਸਾੜੀ ਲੈ ਕੇ ਜਾਂਦੇ ਸਨ ਅਤੇ ਅਠਾਰਾਂ ਸੌ ਉਣੰਜਾ ਤੱਕ ਉਹ ਆਪਣੇ ਪਰਿਵਾਰ ਦੇ ਸਹੁਰਾ ਪਰਿਵਾਰ 'ਚ ਰਹੇ ਅਤੇ ਫਿਰ ਉਹਨਾਂ ਦੇ ਜਿਹੜੇ ਸਹੁਰਾ ਸਾਹਿਬ ਸੀ ਉਹਨਾਂ ਨੇ ਵੀ ਇਹ ਗੱਲ ਕਹਿ ਦਿੱਤੀ ਕਿ ਉਹ ਜੇ ਇਸ ਘਰ ਦੇ ਵਿੱਚ ਰਹਿੰਦੇ ਰਹਿਣਗੇ ਤਾਂ ਉਹਨਾਂ ਨੂੰ ਬਹੁਤ ਸਾਰੇ ਲੋਕਾਂ ਦਾ ਵਿਰੋਧ ਸਹਿ ਸਹਿਣਾ ਪਏਗਾ, ਇਸ ਲਈ ਉਹ ਘਰ ਛੱਡਣਾ ਚਾਹੀਦਾ ਉਹਨਾਂ ਨੂੰ। ਤਾਂ ਉਹਨਾਂ ਨੇ ਦੋਨਾਂ ਨੇ ਜਦੋਂ ਘਰ ਛੱਡਿਆ ਤਾਂ ਉਹ ਇੱਕ ਆਪਣੇ ਮੁਸਲਮਾਨ ਦੋਸਤ ਉਸਮਾਨ ਸ਼ੇਖ ਦੇ ਘਰ ਚਲੇ ਗਏ, ਜਿੱਥੇ ਉੱਥੇ ਜਾ ਕੇ ਜੋਤੀ ਫੂਲੇ ਨੇ ਹੋਰ ਜ਼ਿਆਦਾ ਆਪਣੀ ਪਤਨੀ ਨੂੰ ਉਤਸ਼ਾਹਿਤ ਕੀਤਾ ਕਿ ਅੱਗੇ ਪੜ੍ਹਨ, ਅਤੇ ਉਹਨਾਂ ਨੇ ਫਿਰ ਉੱਥੇ ਉੱਚ ਸਿੱਖਿਆ ਗ੍ਰਹਿਣ ਕੀਤੀ ਅਤੇ ਇੱਕ ਆਪਣੀ ਦੋਸਤ ਬੇਗਮ ਸ਼ੇਖ ਦੀ ਹੈਲਪ ਮਦਦ ਦੇ ਨਾਲ ਉਹਨਾਂ ਨੇ ਸਕੂਲਾਂ ਦਾ ਇੱਕ ਹੋਰ ਘਰ ਦੇ ਵਿੱਚ ਸਕੂਲ ਖੋਲ੍ਹਿਆ ਅਤੇ ਅਠਾਰਾਂ ਸੌ ਪੰਜਾਹ ਵਿੱਚ ਸਵਿਤਰੀ ਬਾਈ ਅਤੇ ਜੋਤੀ ਰਾਓ ਫੂਲੇ ਨੇ ਦੋ ਵਿੱਦਿਅਕ ਟਰੱਸਟ ਵੀ ਕਾਇਮ ਕੀਤੇ। ਨਿੱਜੀ ਜੀਵਨ ਵਿੱਚ ਉਹਨਾਂ ਦੇ ਕੋਈ ਆਪਣੇ ਬੱਚੇ ਨਹੀਂ ਸਨ। ਉਹਨਾਂ ਨੇ ਇੱਕ ਬ੍ਰਾਹਮਣ ਵਿਧਵਾ ਔਰਤ ਸਵਿਤਰੀ ਬਾਈ, ਜੋ ਖੁਦਕੁਸ਼ੀ ਕਰਨ ਜਾ ਰਹੀ ਸੀ, ਉਸ ਨੂੰ ਬਚਾਇਆ ਅਤੇ ਉਸ ਦੇ ਉਸ ਨੂੰ ਆਪਣੇ ਘਰ ਲਿਜਾ ਕੇ ਉਸ ਦਾ ਜਦੋਂ ਪੁੱਤਰ ਹੋਇਆ ਜਸ਼ਵੰਤ ਰਾਓ, ਉਸ ਨੂੰ ਗੋਦ ਲੈ ਲਿਆ ਅਤੇ ਉਸ ਔਰਤ ਦੀ ਵੀ ਦੇਖਭਾਲ ਕੀਤੀ। ਉਹਨਾਂ ਦਾ ਉਹਨਾਂ ਦੇ ਪਤੀ ਦੀ ਮੌਤ ਅਠਾਰਾਂ ਸੌ ਨੱਬੇ 'ਚ ਹੋ ਗਈ ਅਤੇ ਉਸ ਤੋਂ ਬਾਅਦ ਸਵਿਤਰੀ ਬਾਈ ਨੇ ਆਪਣੇ ਪਤੀ ਦੇ ਰਹਿੰਦੇ ਕੰਮਾਂ ਨੂੰ ਪੂਰਾ ਕਰਨ ਵਾਸਤੇ ਆਪਣੇ ਪੁੱਤਰ ਦਾ ਸਾਥ ਲਿਆ ਅਤੇ ਉਹ ਆਪਣੇ ਪੁੱਤਰ ਨੂੰ ਉਹਨਾਂ ਨੇ ਡਾਕਟਰ ਬਣਾ ਲਿਆ ਸੀ ਉਦੋਂ ਤੱਕ। ਤਾਂ ਉਹਨਾਂ ਦਾ ਜਿਹੜਾ ਪੁੱਤਰ ਸੀ ਉਹ ਪਲੇਗ ਦੀ ਉਸ ਵੇਲੇ ਵਿਸ਼ਵ ਵਿਆਪੀ ਬਿਮਾਰੀ ਫੈਲੀ, ਉਸ ਪਲੇਗ ਦੀ ਬਿਮਾਰੀ ਦੇ ਵਿੱਚ ਉਹਨਾਂ ਦਾ ਪੁੱਤਰ ਵੀ ਆਮ ਲੋਕਾਂ ਦੀ ਇਲਾਜ ਵਿੱਚ ਅੱਗੇ ਆਇਆ ਸੀ ਅਤੇ ਇੱਕ ਦਿਨ ਅਜਿਹੇ ਹੀ ਇੱਕ ਮਰੀਜ਼ ਦੇ ਨਾਲ ਸੰਕਰਮਣ ਹੁੰਦਿਆਂ ਹੋਇਆਂ ਇਹਨਾਂ ਨੂੰ ਜੋ ਜੋ ਸਵਿਤਰੀ ਬਾਈ ਫੂਲੇ ਨੂੰ ਇੱਕ ਤਰ੍ਹਾਂ ਨਾਲ ਇਨਫੈਕਸ਼ਨ ਹੋ ਗਿਆ ਅਤੇ ਉਹਨਾਂ ਨੂੰ ਪਲੇਗ ਦੀ ਬਿਮਾਰੀ ਦਾ ਸ਼ਿਕਾਰ ਹੋ ਗਏ ਅਤੇ ਦਸ ਮਾਰਚ ਅਠਾਰਾਂ ਸੌ ਸਤਾਨਵੇਂ ਨੂੰ ਉਹਨਾਂ ਦੀ ਮੌਤ ਹੋ ਗਈ। ਉਹ ਇੱਕ ਅਗਾਂਹਵਧੂ ਧਾਰਮਿਕ ਪਖੰਡਾਂ ਅਤੇ ਕੁਰੀਤੀਆਂ ਦੇ ਖਿਲਾਫ ਔਰਤ ਸਨ ਅਤੇ ਉਹਨਾਂ ਨੇ ਜਿੱਥੇ ਅੱਜ ਦੀਆਂ ਔਰਤਾਂ ਲਈ ਵਿੱਦਿਆ ਦੇ ਦੁਆਰ ਖੋਲ੍ਹੇ, ਖਾਸ ਕਰਕੇ ਅਧਿਆਪਕ ਔਰਤਾਂ ਨੂੰ, ਤਾਂ ਇਸ ਦਿਨ ਉਹਨਾਂ ਨੂੰ ਨਮਨ ਕਰਨਾ ਚਾਹੀਦਾ ਹੈ ਕਿ ਉਹਨਾਂ ਨੇ ਸਾਨੂੰ ਔਰਤਾਂ ਨੂੰ, ਜਿਹੜੀਆਂ ਕਿ ਵਿੱਦਿਆ ਦੇ ਖੇਤਰ 'ਚ ਹਨ, ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ। ਉਹ ਇੱਕ ਲੇਖਕਾ ਵੀ ਸਨ। ਉਹਨਾਂ ਨੇ ਕਾਵਿਆ ਫੂਲੇ ਅਠਾਰਾਂ ਸੌ ਚੁਰੰਜਾ 'ਚ ਇੱਕ ਪੁਸਤਕ ਲਿਖੀ ਅਤੇ ਬਾਵਨ ਕਾਸ਼ੀ ਸੁਬੋਧ ਰਤਨਾਕਰ ਅਠਾਰਾਂ ਸੌ ਬਾਨਵੇਂ 'ਚ ਲਿਖੀ। ਕਾਵਿਆ ਫੂਲੇ ਦੇ ਵਿੱਚ ਉਹਨਾਂ ਨੇ ਅਗਾਂਹਵਧੂ ਪੁਸਤਕਾਂ ਵਿਚਾਰ ਦਿੱਤੇ ਅਤੇ ਬਾਵਨ ਕਾਸ਼ੀ ਵਿੱਚ ਉਹਨਾਂ ਨੇ ਆਪਣੇ ਪਤੀ ਨੂੰ ਸੰਬੋਧਨ ਕਰਕੇ ਬਹੁਤ ਸਾਰੀਆਂ ਕਵਿਤਾਵਾਂ ਲਿਖੀਆਂ। ਉਹ ਇੱਕ ਕਵਿਤਾ 'ਚ ਕਹਿੰਦੇ ਨੇ, ਜਾਓ ਜਾਕਰ ਪੜ੍ਹੋ ਲਿਖੋ, ਬਨੋ ਆਤਮ ਨਿਰਭਰ, ਬਨੋ ਮਿਹਨਤੀ, काम करो, ज्ञान और धन इकट्ठा करो, ज्ञान के बिना सब खो जाता है, ज्ञान के बिना हम जानवर बन जाते हैं, इसलिए इसलिए खाली ना बैठो, जाओ जाकर शिक्षा लो। दमितों और त्याग त्याग दिए गयों को दुखों का अंत करो, तुम्हारे पास सीखने का सुनहरी मौका है, इसलिए सीखो और जात के बंधन तोड़ दो। ਉਹਨਾਂ ਨੇ ਅਗਾਂਹਵਧੂ ਰਚਨਾਵਾਂ ਕਰਦਿਆਂ ਹੋਇਆਂ ਆਪਣੇ ਜੀਵਨ ਨੂੰ ਇੱਕ ਮਿਸਾਲ ਬਣਾਇਆ ਅਤੇ ਅੱਜ ਵੀ ਉਹਨਾਂ ਦੀ ਯਾਦ ਵਿੱਚ ਪੂਨੇ ਦੇ ਵਿੱਚ ਬਹੁਤ ਸਕੂਲ ਦੇ ਵਿੱਚ ਅਤੇ ਹੋਰ ਸਰਕਾਰੀ ਇਮਾਰਤਾਂ ਦੇ ਵਿੱਚ ਉਹਨਾਂ ਦਾ ਬੁੱਤ ਲਗਾਏ ਗਏ ਹਨ। ਅਤੇ ਉਸ ਵੇਲੇ ਔਰਤਾਂ ਨੂੰ ਉਤਸ਼ਾਹਿਤ ਕਰਨਾ ਬਹੁਤ ਮੁਸ਼ਕਲ ਸੀ ਸਿੱਖਿਆ ਲਈ ਅਤੇ ਉਹਨਾਂ ਨੇ ਇਹ ਕਰ ਵਿਖਾਇਆ।